ਚੰਗੀਆਂ ਗੱਲਾਂ ਛੇੜ ਦੋ ਤੇ ਛਿੜ ਗਈਆਂ, ਨਹੀਂ ਤੇ ਮਾੜੀਆਂ ਤੇ ਛੇੜੀ ਜਾਣੀਆਂ। ਪੰਜ ਦਸ ਮਿੰਟ ਚੁੱਪ ਤੇ ਰਹਿਣਾ ਹੀ ਨਹੀਂ ਕਿਸੇ ਨੇ। ਜੇ ਤੇ ਚੰਗ ਚੱਜ ਦੀ ਗੱਲ ਤੁਰ ਪਈ ਤੁਰ ਪਈ, ਨਹੀਂ ਤੇ ਮਾੜੀਆਂ ਤੁਰ ਹੀ ਪੈਣਗੀਆਂ। ਪੁੱਠੀਆਂ ਸਿੱਧੀਆਂ ਗੱਲਾਂ ਸਾਰਾ ਦਿਨ ਸੁਣੀ ਜਾਓ, ਕਦੇ ਉਹਦੀ ਤੋਰ ਲੈ, ਕਦੇ ਉਹਦੀ ਤੋਰ ਲੈ। ਇਹ ਟਰੰਪ ਦਾ ਫਿਰ ਕੀ ਬਣੂ, ਵੀ ਤੂੰ ਬਿਸਤਰਾ ਤਹਿ ਲਾ ਲੈ, ਟਰੰਪ ਤੋਂ ਦੱਸ ਤੂੰ ਕੀ ਲੈਣਾ, ਤੇਰਾ ਘਰ ਦਾ ਕੰਮ ਹੋਣ ਵਾਲਾ ਪਿਆ, ਤੂੰ ਉਹ ਨਿਬੇੜ ਲੈ ਪਹਿਲਾਂ। ਤੂੰ ਦੱਸ ਵੀ ਉਹਦੇ ਕੀ ਬਣੂ, ਫਿਰ ਉੱਥੇ ਦਿੱਲੀ ਸਰਕਾਰ ਦਾ ਕੀ ਬਣੂ, ਵੀ ਤੂੰ ਆਪਾਂ ਆਪਣਾ ਵੇਖ ਲਈਏ, ਸਾਡੇ ਕੰਮ ਕਿਹੜੇ ਕਿਹੜੇ ਹੋਣ ਵਾਲੇ ਨੇ, ਆਪਾਂ ਆਪਣੇ ਘਰ ਦਾ ਵੇਖੀਏ। ਇੱਕ ਮੈਂ ਨਾ ਦੀਵਾਨ ਤੇ ਗਿਆ, ਪੁਰਾਣੀ ਗੱਲ ਹੈ, ਮੈਂ ਉਹਦੇ ਘਰੇ ਗਿਆ ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਚ, ਤੇ ਮੈਂ ਵਾਸ਼ਰੂਮ ਗਿਆ ਤੇ ਮੈਂ ਜਦੋਂ ਬਾਹਰ ਟੂਟੀ ਏਦਾਂ, ਉਹ ਐਂ ਘੁੰਮ ਗਈ ਟੂਟੀ ਸਾਰੀ। ਇਹ ਜਦੋਂ ਮੈਂ ਉਹਨੂੰ ਐਂ ਖੋਲਿਆ, ਉਹ ਨਾਲ ਹੀ ਘੁੰਮ ਗਈ, ਉਹਨੂੰ ਪੇਚ ਕੱਸਣ ਵਾਲਾ ਸੀ ਥੱਲੇ। ਚਲੋ ਅਗਲੇ ਸਾਲ ਅਠਾਰਾਂ ਚ ਉਹਨਾਂ ਨੇ ਸਾਡੇ ਦੀਵਾਨ ਫੇਰ ਲਵਾਏ, ਮੈਂ ਉਹਦੇ ਫੇਰ ਗਿਆ ਦੀਵਾਨ ਲਾ ਕੇ। ਜਦੋਂ ਮੈਂ ਵਾਸ਼ਰੂਮ ਦੇ ਉੱਪਰ ਟੂਟੀ ਘੁਮਾਈ, ਫੇਰ ਘੁੰਮ ਗਈ। ਮੈਨੂੰ ਬਾਅਦ ਚ ਬਹਿ ਕੇ ਕਹਿੰਦਾ ਇਹ ਪੰਥ ਦਾ ਕੀ ਬਣੂ? ਮੈਂ ਕਿਹਾ ਪਹਿਲਾਂ ਤੇਰੀ ਟੂਟੀ ਦਾ ਬਣਾ ਲਾਂ, ਤੇ ਤੇਰੇ ਤੋਂ ਕੱਸਿਆ ਨਹੀਂ ਜਾਂਦਾ, ਇਹ ਤਾਂ ਤੇਰਾ ਹਿੱਲਿਆ ਫਿਰਦਾ ਸਾਰਾ ਕੁਝ, ਤੂੰ ਪੰਥ ਦੀਆਂ ਗੱਲਾਂ ਕਰੀ ਜਾਂਦਾ। ਤਾਂ ਕਰਕੇ ਵੱਡੀਆਂ ਵੱਡੀਆਂ ਗੱਲਾਂ ਹੀ ਮਾਰੀ ਜਾਂਦੇ ਅਸੀਂ। ਹੈ ਲੋੜ ਏਡੀਆਂ ਗੱਲਾਂ ਦੀ ਜਿਹੜੀਆਂ ਅਸੀਂ ਕਰਦੇ ਹਾਂ? ਆਪਣਾ ਨਿੱਕਾ ਜਿਹਾ, ਨਿੱਕੀ ਜਿਹੀ ਸਾਡੀ ਜ਼ਿੰਦਗੀ ਹੈ, ਨਿੱਕਾ ਜਿਹਾ ਸਾਡਾ ਘਰ ਹੈ, ਨਿੱਕਾ ਜਿਹਾ ਸਾਡਾ ਸਿਸਟਮ ਹੈ, ਉਹਨੂੰ ਠੀਕ ਰੱਖਿਆ ਕਰੀਏ ਆਪਾਂ। ਆਪਾਂ ਆਪਣਾ ਵੇਖਿਓ, ਆਪਣੇ ਬੱਚਿਆਂ ਦਾ ਸੋਚੋ, ਪਿੰਡ ਦਾ ਵਿਕਾਸ ਕਿਵੇਂ ਹੋਵੇ। ਇਹ ਨਹੀਂ ਹੈ ਵੀ ਆਪਾਂ ਸੋਚਣਾ ਨਹੀਂ ਪੰਥ ਬਾਰੇ, ਸੋਚ ਲਾਂਗੇ। ਜਿੱਦੇ ਚੁਣਨ ਦੀ ਵਾਰੀ ਆਊ ਉਦੋਂ ਵੋਟੋ ਵੋਟ ਸਹੀ ਪਾ ਦਿਆ ਕਰੋ, ਜਿੱਦੇ ਕੋਈ ਸ਼੍ਰੋਮਣੀ ਕਮੇਟੀ ਦੀ ਆਊ ਉਦੋਂ ਇਲੈਕਸ਼ਨ ਆਊ, ਉਦੋਂ ਬੰਦਾ ਚੱਜ ਦਾ ਚੁਣ ਲਿਓ। ਜਿੱਦਣ ਕਰਨ ਵਾਲਾ ਕੰਮ ਆਇਆ ਕਰ ਲਾਂਗੇ ਆਪਾਂ। ਪਰ ਐਡੀਆਂ ਫਾਲਤੂ ਦੀਆਂ ਸਟ੍ਰੈਸਾਂ ਅਸੀਂ ਲਈ ਬੈਠੇ ਹਾਂ, ਫਾਲਤੂ ਦੇ ਕੰਮਾਂ 'ਚ ਦਿਮਾਗ ਖਰਾਬ ਕਰਦੇ ਹਾਂ, ਵਾਧੂ ਦੀਆਂ ਗੱਲਾਂ। ਆ ਭਾਈ ਸਾਹਿਬ ਨੂੰ ਐ ਲੱਗੇ ਵੀ ਬੰਦਾ ਬਹੁਤ ਸਿਆਣਾ, ਕਿੱਡੀਆਂ ਪੰਥ ਦੀਆਂ ਗੱਲਾਂ ਕਰਦਾ। ਅਗਲਾ ਤੇ ਐ ਸੋਚਦਾ ਨੰਬਰ ਬਣਨਗੇ ਸਾਡੇ ਵੀ ਕਿੱਡਾ ਸਿਆਣਾ, ਕਿੱਡਾ ਦਾਨਾ। ਤੇਰੀ ਦਾਨਗੀ ਦਾ ਪਤਾ ਤੇਰੇ ਘਰ ਦੇ ਮਾਹੌਲ ਤੋਂ ਲੱਗ ਜਾਂਦਾ। ਜਿਵੇਂ ਕਹਿੰਦੇ ਨੇ ਪਿੰਡ ਦਾ ਪਤਾ ਗਾਰਿਆਂ ਗਹੀਰਿਆਂ ਤੋਂ ਲੱਗ ਜਾਂਦਾ, ਗਹੀਰੇ ਪਾਥੀਆਂ ਵਾਲੇ ਦੱਸ ਦਿੰਦੇ ਨੇ ਕਿ ਨਹੀਂ, ਪਿੰਡ ਦਾ ਪਤਾ ਤੇ ਉੱਥੋਂ ਹੀ ਲੱਗ ਜਾਂਦਾ। ਤੇਰੇ ਘਰ ਦੀ ਸਫਾਈ ਕਿੰਨੀ ਹੈ, ਤੇਰੇ ਘਰ ਦਾ ਮਾਹੌਲ ਕਿੱਦਾਂ ਦਾ, ਉਹ ਤੋਂ ਪਤਾ ਨਹੀਂ ਲੱਗਦਾ ਤੇਰੇ ਘਰ ਦਾ ਰਹਿਣ ਸਹਿਣ ਕਿੱਦਾਂ ਦਾ। ਤਾਂ ਕਰਕੇ ਸਿਆਣਪਾਂ ਸਾਡਿਆਂ ਕੰਮਾਂ ਵਿੱਚੋਂ ਝਲਕਣੀਆਂ ਚਾਹੀਦੀਆਂ। ਇੱਕ ਫਿਰ ਹੈ ਘਨੇਰੇ ਕਰ ਹੈ ਗੱਲਾਂ, ਗੱਲੀ ਇਹਨਾਂ ਨਾ ਪਾਇਆ, ਗੱਲਾਂ ਕਰਾ ਲਓ ਜਿੰਨੀਆਂ ਮਰਜ਼ੀ। ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਹਮਨ ਹੁਕ ਸੁੱਧਾ ਕਾਲੀਆਂ ਬਾਹਰ ਚਿੱਟੀਆਂ। ਗੱਲਾਂ ਵੇਖੋ ਕਿੱਡੀਆਂ ਕਿੱਡੀਆਂ ਆਪਾਂ ਕਰਦੇ ਰਹਿਣਾ। ਤਾਂ ਕਰਕੇ ਗੱਲਾਂ ਦੇ ਉੱਤੇ ਆਪਾਂ ਸਿਰਫ ਧਿਆਨ ਨਹੀਂ ਦੇਣਾ, ਆਪਾਂ ਨਾਲ ਕੰਮ ਵੀ ਕਰਨਾ ਕਰਨਾ ਹੈ ਜੀ ਕੁਛ। ਅਸੀਂ ਤੇ ਬਸ ਬੈਠੇ ਕਰਿਆ ਕਰਾਇਆ ਮਿਲ ਜੇ, ਕੋਈ ਪਾਠ ਕਰ ਦਵੇ ਕਿਤੇ, ਕੋਈ ਸਾਨੂੰ ਉੱਥੇ ਹੁਕਮਨਾਮਾ ਘਰੇ ਭੇਜ ਦਵੇ, ਕੋਈ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦੇ ਕੇ ਮੇਰਾ ਬਸ ਪਾਰ ਉਤਾਰਾ ਐਂ ਕਰ ਦਿਓ, ਬਸ ਸਾਡਾ ਤੇ ਹੋਇਆ ਹੀ ਪਿਆ। ਐਦਾਂ ਵੇਖਿਆ ਭੱਜ ਭੱਜ ਪੈਰ ਫੜਨਗੇ ਵੀ ਤੁਸੀਂ ਬਸ ਸਿਰ ਤੇ ਹੱਥ ਰੱਖ ਦਿਓ, ਐਂ ਐਂ ਕਿਵੇਂ ਹੋ ਜੂ? ਤੈਨੂੰ ਆਪ ਕਰਨਾ ਪੈਣਾ। ਬੰਦਾ ਸੀ ਕਮਜ਼ੋਰ ਇੱਕ, ਉਹ ਚਲਿਆ ਗਿਆ, ਉਹ ਚੰਗਾ ਵੈਦ, ਉਹਦੀ ਘਰ ਵਾਲੀ ਕੋਲ ਬੈਠੀ, ਉਹ ਕਹਿੰਦਾ, ਕਹਿੰਦੇ ਭਈ ਤੈਨੂੰ ਨਾ ਬਦਾਮ, ਅਖਰੋਟ, ਚਾਰ ਮਗਜ ਘੋਟ ਕੇ ਚੰਗੀ ਤਰ੍ਹਾਂ ਦੁੱਧ ਚ ਪਾ ਕੇ, ਦੁੱਧ ਚ ਪਾ ਕੇ ਤੈਨੂੰ ਫੂਕਾਂ ਮਾਰ ਕੇ ਠੰਡਾ ਕਰਕੇ ਕਹਿੰਦੇ ਤੈਨੂੰ ਪੀਣਾ ਪਊ ਤਾਂ ਤੇਰੀ ਸਿਹਤ ਠੀਕ ਹੋਊ, ਤੈਨੂੰ ਸਾਰਾ ਕੁਝ ਕਰਨਾ ਪੈਣਾ। ਕਹਿੰਦਾ ਮੈਂ ਤੇ ਬੰਦਾ ਗਰੀਬ ਆ, ਮੇਰੇ ਕੋਲੋਂ ਤਾਂ ਕੁਝ ਹੋ ਨਹੀਂ ਸਕਦਾ, ਨਾ ਮੇਰੇ ਕੋਲ ਬਦਾਮਾਂ ਦਾ ਪ੍ਰਬੰਧ ਹੋਵੇ, ਨਾ ਮੇਰੇ ਕੋਲੋਂ ਮਗਜਾਂ ਦਾ ਪ੍ਰਬੰਧ ਹੋਵੇ, ਨਾ ਮੇਰੇ ਕੋਲੋਂ ਕਾਜੂਆਂ ਦਾ ਪ੍ਰਬੰਧ ਹੋਵੇ, ਤੇ ਕੰਮ ਔਖਾ। ਕਹਿੰਦੇ ਚੱਲ ਮਗਜ ਤੈਨੂੰ ਦੇ ਦਿਆਂਗੇ। ਵੀ ਕਹਿੰਦੇ ਮਗਜ ਵੀ ਨਹੀਂ, ਕਹਿੰਦਾ ਜੀ ਮਗਜ ਤੁਸੀਂ ਦਿਓ, ਕਾਜੂ ਤੁਸੀਂ ਦਿਓ, ਬਦਾਮ ਤੁਸੀਂ ਦਿਓ, ਦੁੱਧ ਵੀ ਤੁਸੀਂ ਦਿਓ। ਉਹ ਕਹਿੰਦੇ ਤੂੰ ਕਾਹਦਾ ਪ੍ਰਬੰਧ ਕਰੇਗਾ? ਕਹਿੰਦੇ ਫੂਕਾਂ ਦਾ ਕਰ ਦਿਆਂਗੇ। ਬਸ ਫੂਕਾਂ ਦਾ ਪ੍ਰਬੰਧ ਕਹਿੰਦਾ ਮੈਂ ਕਰ ਦੂੰ, ਬਾਕੀ ਨਹੀਂ ਹੋਣਾ। ਇਹ ਆਪਾਂ ਇਹੋ ਜਿਹੇ ਆ, ਅਸੀਂ ਕਹਿੰਦੇ ਸਾਰਾ ਕੁਝ ਬਸ ਕਰਿਆ ਕਰਾਇਆ ਮਿਲ ਜੇ ਸਾਨੂੰ, ਅਸੀਂ ਫੂਕਾਂ ਦਾ ਪ੍ਰਬੰਧ ਕਰ ਲਾਂਗੇ, ਸਾਰਾ ਕੁਝ ਸਾਨੂੰ ਬਣਿਆ ਬਣਾਇਆ, ਕੋਈ ਬਾਬਾ ਦੇ ਦੇ, ਕੋਈ ਲੀਡਰ ਦੇ ਦੇ, ਕੋਈ ਐਮ ਐਲ ਏ ਕਰ ਦੇ, ਕੋਈ ਸਰਕਾਰ ਕਰ ਦੇ, ਸਾਡਾ ਸਾਡਾ ਆਪ, ਆਪ ਨਾ ਕੁਝ ਸਾਨੂੰ ਕਰਨਾ ਪਵੇ। ਤਾਂ ਕਰਕੇ ਭਾਈ ਇਹ ਸਾਰਾ ਕੁਝ ਨਾ ਸਾਨੂੰ ਆਪ ਵੀ ਹੱਥ ਹਿਲਾ ਲੈਣਾ ਚਾਹੀਦਾ, ਕੁਝ ਆਪ ਵੀ ਕਰ ਲੈਣਾ ਚਾਹੀਦਾ ਹੈ ਕਿ ਸਾਰਾ ਕੁਝ ਦੂਜੇ ਤੇ ਛੱਡੀ ਰੱਖਣਾ। ਲੋਕੀ ਕਰਨਗੇ, ਲੋਕੀ ਕਰਨਗੇ, ਲੋਕਾਂ ਤੇ ਨਾ ਸੋਚੋ। ਬਾਕੀ ਜਿੰਨੇ ਬਜ਼ੁਰਗ ਹੋ ਨਾ, ਬਜ਼ੁਰਗ ਤੁਸੀਂ ਸਾਰੇ, ਤੁਹਾਡੀ ਕਦਰ ਹੈ। ਜਿੰਨਾ ਬਜ਼ੁਰਗ ਦਾ ਬਜ਼ੁਰਗ ਕੋਲ ਤਜਰਬੇ ਨੇ, ਇੰਨੇ ਮੁੰਡਿਆਂ ਕੋਲ ਨਹੀਂ ਹੁੰਦੇ। ਆਪਣੇ ਆਪ ਨੂੰ ਐਵੇਂ ਨਾ ਸਮਝੋ ਵਾਧੂ ਜੇ ਵੀ ਅਸੀਂ ਤੇ ਬਸ ਸੁੱਕੇ ਜੇ ਹੋ ਗਏ, ਹੁਣ ਬੁੜੇ ਜੇ ਹੋ ਗਏ। ਨਾ ਨਾ, ਮਹਿੰਗੇ ਫਲਾਂ ਨਾਲੋਂ ਸੁੱਕੇ ਮੇਵੇ ਜ਼ਿਆਦਾ ਕੀਮਤੀ ਹੁੰਦੇ ਨੇ, ਹੈ ਕਿ ਨਹੀਂ? ਮਹਿੰਗੇ ਫਲ ਇੰਨੇ ਕੀਮਤੀ ਨਹੀਂ ਹਨ, ਸੁੱਕੇ ਮੇਵੇ ਬਾਹਲੇ ਕੀਮਤੀ ਹੁੰਦੇ ਆ। ਇਹ ਜਿਹੜੇ ਸੁੱਕੇ ਮੇਵੇ ਆ ਨਾ, ਇਹਨਾਂ, ਇਹਨਾਂ ਦੀ ਕੀਮਤ ਘੱਟ ਨਹੀਂ। ਆ ਨਿਆਣੇ ਮਾੜੀ ਜਿਹੀ ਗੱਲ ਤੇ ਟੈਨਸ਼ਨ ਲੈ ਕੇ ਬਹਿ ਜਾਣਗੇ, ਬਾਪੂ ਨਹੀਂ ਪਰਵਾਹ ਕਰਦੇ ਹੁੰਦੇ, ਉਹਨਾਂ ਨੇ ਤਜਰਬੇ ਕੀਤੇ ਆ, ਜ਼ਿੰਦਗੀ ਵੇਖੀ ਹੈ, ਜ਼ਿੰਦਗੀ ਹੰਢਾਈ ਹੁੰਦੀ ਹੈ, ਵੱਡੇ ਵੱਡੇ ਮਕ-, ਮਸਲੇ ਹੱਲ ਕੀਤੇ ਹੁੰਦੇ ਆ, ਉਹ ਨਹੀਂ ਪਰਵਾਹ ਕਰਦੇ। ਨੌਜਵਾਨ ਬੱਚਾ ਪੱਚੀ ਸਾਲ ਦਾ, ਵੀਹ ਸਾਲ ਦਾ ਟੈਨਸ਼ਨ ਲੈ ਕੇ ਬੈਠਾ ਹੁੰਦਾ, ਹੁਣ ਕੀ ਹੋਊ, ਹੁਣ ਕੀ ਹੋਊ। ਬਾਪੂ ਸੱਠ ਸਾਲ ਦਾ ਹੁੰਦਾ, ਕਹਿੰਦਾ ਪਰਵਾਹ ਨਾ ਕਰ, ਉਹ ਐ ਨਹੀਂ ਐ ਕਰ ਲਾਂਗੇ, ਕਿਉਂਕਿ ਬਾਪੂ ਹੈ ਜਿਹੜਾ ਉਹਦਾ ਤਜਰਬਾ ਹੈ। ਸੋ ਸੁੱਕੇ ਮੇਵਿਆਂ ਦੀ ਕੀਮਤ ਘੱਟ ਨਹੀਂ, ਆਪਣੀ ਕੀਮਤ ਨੂੰ ਪਛਾਣ ਕੇ ਰੱਖੋ, ਆਪਣੀ ਕੀਮਤ ਆਪ ਪਾਓ। ਹਾਏ ਮੇਰੇ ਨਿਆਣੇ ਨਹੀਂ ਪੁੱਛਦੇ, ਮੈਨੂੰ ਫਲਾਣਾ ਨਹੀਂ ਪੁੱਛਦਾ, ਮੈਨੂੰ ਫਲਾਣਾ ਨਹੀਂ ਪੁੱਛਦਾ। ਆਪਣੀ ਕਦਰ ਆਪ ਕਰਨੀ ਸਿੱਖੀਏ। ਬਾਕੀ ਬੱਚਿਆਂ ਨੂੰ ਬੇਨਤੀ ਜ਼ਰੂਰ ਹੈ ਵੀ ਬਜ਼ੁਰਗਾਂ ਦੀ ਤੁਸੀਂ ਕੇਅਰ ਕਰੋ, ਸੇਵਾ ਕਰੋ, ਇਹਨਾਂ ਦੀ, ਇਹਨਾਂ ਦੀ ਸਲਾਹ ਲਓ। ਬਜ਼ੁਰਗ ਜਿਉਂਦੇ ਰਹਿੰਦੇ ਆ, ਜੇ ਉਹਨਾਂ ਨੂੰ ਕਹਿੰਦੇ ਰਹੀਏ ਬਾਪੂ ਤੇਰੀ ਸਾਨੂੰ ਬੜੀ ਲੋੜ ਹੈ, ਘਰ 'ਚ ਤੇਰੀ ਲੋੜ ਹੈ ਸਾਨੂੰ, ਬਜ਼ੁਰਗ ਜਿਉਂਦਾ ਰਹਿੰਦਾ। ਜਦੋਂ ਉਹਨੂੰ ਐਂ ਲੱਗਦਾ ਮੇਰੀ ਘਰ 'ਚ ਲੋੜ ਨਹੀਂ, ਫਿਰ ਉਹ ਮਰਨ ਵਾਲੇ ਪਾਸੇ ਨੂੰ ਤੁਰ ਪੈਂਦਾ। ਪਰ ਜਿਹੜੇ ਬਾਪੂ ਨੂੰ, ਮੇਰੀ ਨਾ ਨਾਨੀ ਨੱਬੇ ਸਾਲ ਦੀ ਹੈ, ਤੇ ਮੇਰੀ ਮਾਤਾ ਦੀ ਡੈਥ ਹੋ ਗਈ। ਮੇਰੀ ਮਾਤਾ ਸੱਠ ਬਾਹਠ ਸਾਲ ਦੇ ਚਲੇ ਗਏ। ਮੇਰੀ ਨਾਨੀ ਜਿਉਂਦੀ ਹੈ ਜੀ। ਨਾਨੀ ਪਤਾ ਕਿਉਂ ਜਿਉਂਦੀ ਹੈ? ਮੇਰੇ ਦੋ ਮਾਮੇ ਆ, ਉਹਨਾਂ ਦੇ ਬੱਚਾ ਹੈ ਨਹੀਂ, ਤੇ ਮੇਰਾ ਮਾਮਾ ਵੱਡਾ ਸੱਤਰ ਸਾਲ ਦਾ ਹੈ। ਉਹ ਆਪਣੀ ਮਾਂ ਕੋਲੇ ਬਹਿ ਕੇ ਕਹੂ, ਬੇਬੇ ਜੇ ਤੂੰ ਮਰ ਗਈ ਸਾਡਾ ਘਰ ਸੁੰਨਾ ਹੋ ਜਾਊ, ਮੇਰੇ ਤੇ ਬੱਚਾ ਵੀ ਹੈ ਨਹੀਂ ਕੋਈ, ਸਾਡੇ ਘਰ ਦੀ ਰੌਣਕ ਬੇਬੇ ਤੂੰ ਹੈ, ਮਾਤਾ ਤੂੰ ਸਾਡੇ ਘਰ ਦੀ ਰੌਣਕ ਹੈ, ਬੱਚਾ ਹੈ ਨਹੀਂ। ਉਹ ਬੇਬੇ ਇੰਨੇ ਨਾਲ ਹੀ ਉਹਨੂੰ ਇਹ ਲੱਗਦਾ ਵੀ ਮੈਨੂੰ ਇਸ ਘਰ ਦੇ ਵਿੱਚ ਲੋੜ ਹੈ। ਉਹ ਮਰਦੀ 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 ਨੱਬੇ ਸਾਲ ਤੱਕ ਚਲੇਗੀ, ਅਜੇ ਵੀ ਕਾਇਮ ਹੈ। ਇੰਨੇ ਦੁੱਖ ਉਹਨੇ ਜ਼ਿੰਦਗੀ 'ਚ ਵੇਖੇ ਆ, ਪਰ ਅਜੇ ਵੀ ਕਾਇਮ ਹੈ। ਕਿਉਂ? ਕਿਉਂਕਿ ਉਹਨੂੰ ਸਾਰੇ ਇਹ ਕਹਿੰਦੇ, ਮਾਤਾ ਤੇਰੀ ਬੜੀ ਲੋੜ, ਤੇਰੇ ਬਿਨਾਂ ਸਾਡਾ ਜੀ ਨਹੀਂ ਲੱਗਦਾ, ਤੇਰੇ ਬਿਨਾਂ ਘਰ ਸੁੰਨਾ ਹੋ ਜਾਂਦਾ। ਜਿਹੜੇ ਜੀ ਨੂੰ ਐ ਲੱਗਣ ਲੱਗ ਜਾਂਦਾ ਨਾ ਮੈਂ ਵਾਧੂ ਆ, ਉਹ ਫਿਰ ਮਰਨ ਵਾਲੇ ਪਾਸੇ ਤੁਰ। ਮੇਰੀ ਯਾਰ ਪੁੱਛ ਨਹੀਂ ਰਹੀ, ਮੈਂ ਹੁਣ ਵਾਧੂ ਹੋ ਗਿਆ ਘਰ 'ਚ। ਤੇ ਕਿਸੇ ਬਜ਼ੁਰਗ ਨੂੰ ਇਹ ਫੀਲ ਨਹੀਂ ਕਰਾਉਣਾ ਵੀ ਤੂੰ ਵਾਧੂ ਹੈ। ਕੰਮ ਚਾਹੇ ਪੁੱਤ ਤੂੰ ਕਰਨਾ ਹੈ, ਪਰ ਉਹਨੂੰ ਫੇਰ ਵੀ ਪੁੱਛੀ ਜਾ ਕਰ, ਬਾਪੂ ਫਿਰ ਕਰ ਲਈਏ, ਬਾਪੂ ਫਿਰ ਐਂ ਕਰ ਲਈਏ, ਬਾਪੂ ਫਿਰ ਐਂ ਕਰ ਲਈਏ। ਉਹ ਇੰਨੇ ਨਾਲ ਹੀ ਖੁਸ਼ ਰਹਿੰਦਾ ਵੀ ਮੈਨੂੰ ਪੁੱਛ ਲਿਆ, ਮੇਰੀ ਕਦਰ ਹੈ, ਮੇਰੇ ਤੋਂ ਪੁੱਛ ਕੇ ਕਰਦੇ। ਬਸ ਇੰਨਾ ਹੀ ਹੁੰਦਾ, ਬਜ਼ੁਰਗ ਇੰਨਾ ਹੀ ਚਾਹੁੰਦੇ ਆ, ਹੋਰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਬਜ਼ੁਰਗਾਂ ਨੂੰ ਪੁੱਛ ਕੇ ਮਾੜਾ ਜਿਹਾ ਇੰਨੇ ਨਾਲ ਉਹਨਾਂ ਨੂੰ ਹੌਸਲਾ ਹੋ ਜਾਂਦਾ ਬਸ।